ਸੋਹਣੇ ਸੋਹਣੇ ਗੁਰਦੁਆਰੇ ਬਣਾਉਣ ਦਾ ਮਤਲਬ ਇਤਨਾ ਹੀ ਹੈ ਕਿ ਮਨੁੱਖ ਨੂੰ ਕਿਸੇ ਤਰੀਕੇ ਨਾਲ ਸੂਝ ਤੇ ਸਮਝ ਮਿਲੇ। ਗੁਰੂ ਦੁਆਰੇ ਹੋਏ ਸੋਝੀ ਪਾਇਸੀ। ਮੈਂ ਅਕਸਰ ਕਹਿੰਦਾ ਹੁੰਦਾ, ਇੱਟਾਂ ਦੀ ਢੇਰੀ ਦਾ ਨਾਂ ਗੁਰਦੁਆਰਾ ਨਹੀਂ ਹੈ। ਬੜੇ ਸੋਹਣੇ ਸੋਹਣੇ ਗੁਰਦੁਆਰੇ ਬਣ ਗਏ ਨੇ ਬੰਗਾਲ ਦੇ ਵਿੱਚ, ਬਿਹਾਰ ਦੇ ਵਿੱਚ, ਰਾਜਸਥਾਨ ਦੇ ਵਿੱਚ, ਅੱਠ ਅੱਠ ਮੰਜ਼ਲੀਆਂ ਗੁਰਦੁਆਰਿਆਂ ਦੀਆਂ ਬਿਲਡਿੰਗਾਂ। ਅੰਮ੍ਰਿਤ ਵੇਲੇ ਚਲੇ ਜਾਓ, ਅੱਠ ਬੰਦੇ ਵੀ ਕੋਈ ਨਹੀਂ, ਕੁਝ ਵੀ ਕੋਈ ਨਹੀਂ। ਇੱਟਾਂ ਦੀ ਢੇਰੀ ਨੂੰ ਗੁਰਦੁਆਰਾ ਨਹੀਂ ਕਹਿੰਦੇ। ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਲੋਕੀ ਆਪਣੀ ਕੋਠੀ 'ਚ ਵੀ ਕਰ ਲੈਂਦੇ ਨੇ, ਘਰ ਦੇ 'ਚ ਵੀ ਕਰ ਲੈਂਦੇ ਨੇ, ਲੋਕੀ ਗੁਰਦੁਆਰਾ ਨਹੀਂ ਕਹਿੰਦੇ। ਕਹਿੰਦੇ ਨੇ ਫਲਾਣੇ ਦੀ ਕੋਠੀ ਹੈ, ਉਹਨਾਂ ਨੇ ਘਰ ਦੇ 'ਚ ਪ੍ਰਕਾਸ਼ ਕੀਤਾ ਹੋਇਆ। ਗੁਰਦੁਆਰਾ ਤੇ ਉਹ ਹੈ ਜਿੱਥੇ ਸੰਗਤ ਹੈ, ਪੰਗਤ ਹੈ, ਜਿੱਥੇ ਸੰਗਤ ਦੇ ਸੂਝ ਬੂਝ ਮਿਲੇ ਤੇ ਜਿੱਥੇ ਪੰਗਤ ਦੀ ਸੇਵਾ ਚੱਲੇ। ਗੁਰੂ ਦੁਆਰੇ ਹੋਏ ਸੋਝੀ ਪਾਏ। ਸੂਝ ਬੂਝ ਹੀ ਨਾ ਦਿੱਤੀ ਜਾਏ ਤੇ ਕਾਹਦਾ ਗੁਰਦੁਆਰਾ ਹੈ? ਮੈਂ ਫਿਰ ਅਰਜ਼ ਕਰਾਂ, ਇੱਟਾਂ ਦੀ ਢੇਰੀ ਨੂੰ ਗੁਰਦੁਆਰਾ ਨਹੀਂ ਕਹਿੰਦੇ, ਮਾਰਬਲ ਦੀ ਢੇਰੀ ਨੂੰ, ਸੰਗਮਰਮਰ ਦੀ ਢੇਰੀ ਨੂੰ ਗੁਰਦੁਆਰਾ ਨਹੀਂ ਕਹਿੰਦੇ, ਬੜੇ ਬੜੇ ਗੁੰਬਦਾਂ ਨੂੰ ਗੁਰਦੁਆਰਾ ਨਹੀਂ ਕਹਿੰਦੇ। ਜਿੱਥੇ ਸੰਗਤ ਹੈ, ਪੰਗਤ ਹੈ, ਉਹਨੂੰ ਗੁਰਦੁਆਰਾ।